ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਸਥਿਤ ਬਿਸਤ ਦੁਆਬ ਨਹਿਰ ਵਿੱਚ ਇੱਕ ਨੌਜਵਾਨ ਵੱਲੋਂ ਭੇਦ ਭਰੇ ਹਾਲਾਤਾਂ ਵਿੱਚ ਛਾਲ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਨਹਿਰ ਵਿੱਚ ਪਾਣੀ ਤੇਜ਼ ਹੋਣ ਕਾਰਨ ਉਕਤ ਨੌਜਵਾਨ ਪਾਣੀ ਵਿੱਚ ਹੀ ਰੁੜ ਗਿਆ, ਜਿਸ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਛਾਲ ਮਾਰਨ ਵਾਲੇ ਨੌਜਵਾਨ ਦੇ ਭਤੀਜੇ ਨੇ ਦੱਸਿਆ ਕਿ ਉਹ ਅਖਬਾਰਾਂ ਵੇਚਣ ਦਾ ਕੰਮ ਕਰਦਾ ਹੈ ਤੇ ਜਦੋਂ ਉਹ ਸਵੇਰੇ 8 ਵਜੇ ਨਹਿਰ ਤੇ ਗਿਆ ਤਾਂ ਉੱਥੇ ਉਸ ਦਾ ਚਾਚਾ ਖੜਾ ਸੀ, ਜਿਸ ਨੂੰ ਉਸ ਨੇ ਘਰ ਜਾਣ ਲਈ ਕਿਹਾ, ਪਰ ਉਸ ਦੇ ਚਾਚੇ ਨੇ ਘਰ ਜਾਣ ਦੀ ਬਜਾਏ ਨਜ਼ਦੀਕ ਗੈਰੇਜ ਦੇ ਕੋਲ ਜਾ ਕੇ ਨਹਿਰ ਵਿੱਚ ਛਾਲ ਮਾਰ ਦਿੱਤੀ।
ਤੇ ਸਰ, ਮੈਂ ਜਿੱਦਾਂ ਅਖਬਾਰ ਦੇਣ ਗਿਆ ਸੀਗਾ ਆਪਣੇ ਬੇਲੀਪੁਰ ਇਲਾਕੇ 'ਚ। ਪਿੰਡ ਉਹੀ 7:45 ਵਜੇ, 8 ਵੱਜ ਕੇ, 8 ਵਜੇ 5-10 ਮਿੰਟ ਰਹਿੰਦੇ ਸੀਗੇ ਅਤੇ ਮੈਂ ਅਖਬਾਰ ਦੇਣ ਗਿਆ ਸੀਗਾ।
ਜੀ, ਕਿੰਨੇ ਵਜੇ ਦੀ ਗੱਲ ਹੈ ਜੀ? ਜੀ।
ਉਸ ਵੇਲੇ ਉੱਥੇ ਨਹਿਰ 'ਤੇ ਕੋਈ ਨਹੀਂ ਸੀਗਾ। ਜਦੋਂ ਮੈਂ ਆਇਆ ਤਾਂ ਜਿੱਦਾਂ ਮੇਰੇ ਜਿਹੜੇ ਚਾਚਾ ਲੱਗਦਾ, ਉਹ ਉੱਥੇ ਖੜ੍ਹੇ ਸੀਗੇ।
ਕੀ ਨਾਂ ਉਹਨਾਂ ਦਾ ਜੀ?
ਉਹਨਾਂ ਦਾ ਕੁਲਦੀਪ ਕੁਮਾਰ ਅਤੇ ਉਹ ਹਰਭਜਨ ਚੰਦ।
ਜੀ। ਸਾਨੂੰ ਜੀ।
ਉਹ ਉੱਥੇ ਖੜ੍ਹੇ ਸੀਗੇ ਅਤੇ ਮੈਂ ਜਦੋਂ ਉੱਥੋਂ ਆਇਆ ਅਤੇ ਉਹ ਨਾ ਜਿੱਦਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆ ਜਾ ਘਰ ਨੂੰ, ਅਤੇ ਉਹ ਕਹਿੰਦੇ ਤੂੰ ਚੱਲ, ਮੈਂ ਆ ਗਿਆ।
ਜੀ।
ਫਿਰ ਉਹ ਜਿੱਦਾਂ ਹੀ ਉੱਧਰ ਨੂੰ ਮੁੜੇ, ਇਹ ਕਹਿੰਦੇ ਉਹ ਉੱਧਰ ਨੂੰ ਗੁਰੂ ਨਾਨਕ ਵੱਲ ਨੂੰ ਮੁੜ ਗਏ ਜਿੱਦਾਂ ਕਿ ਘਰ ਜਾਣ ਲਈ।
ਜੀ।
ਅਤੇ ਮੈਂ ਫਿਰ ਮੈਂ ਕਿਹਾ ਚੱਲ ਮੈਂ ਫਿਰ ਇਹਨੂੰ ਲੈ ਕੇ ਜਾਂਦਾ। ਜਿੱਦਾਂ ਮੈਂ ਸਕੂਟਰੀ ਸਟਾਰਟ ਕੀਤੀ ਅਤੇ ਜਦ ਨੂੰ ਉੱਧਰੋਂ ਉਹਨੇ ਉਹ ਇਹ ਛਾਲ ਮਾਰਤੀ।
ਨਹਿਰ 'ਚ ਛਾਲ ਮਾਰਤੀ ਜੀ?
ਹਾਂਜੀ।
ਕਿਹੜੀ ਨਹਿਰ ਹੈ ਜੀ ਇਹ?
ਇਹ ਹੈਗੀ ਜੀ ਆਪਣੀ ਆਹੀ ਬਿਸਤ ਦੋਆਬ ਨਹਿਰ।
ਕਿੱਦਾਂ ਹੁਣ ਕੁਝ ਪਤਾ ਲੱਗਾ ਜੀ ਉਹ ਕਿੱਦਾਂ, ਮਤਲਬ ਉਹਨਾਂ ਦੀ ਹਾਲਤ ਜਾਂ ਕਿੱਦਾਂ ਲੱਭੇ ਆ ਜੀ?
ਹਾਲਤ ਨਹੀਂ, ਮੈਂ ਨਾਲ ਨਾਲ ਭੱਜਿਆ ਸੀਗਾ ਉਹਨਾਂ ਦੇ ਇੱਥੇ ਉਹਨਾਂ ਨੂੰ ਬਚਾਉਣ ਲਈ, ਪਰ ਉਹ ਸੈਂਟਰ ਦੇ ਵਿੱਚ ਸੀਗੇ।
ਹਾਂਜੀ।
ਮੈਂ ਪਰਨਾ ਵੀ ਸਿੱਟਿਆ, ਮੇਰੇ ਲਾਗੇ ਕੋਈ ਨਹੀਂ ਸੀਗਾ, ਇੱਕ ਦੋ ਜਣੇ ਸੀ ਬਸ, ਇੱਕ ਜਣਾ ਸੀਗਾ, ਉਹਦੇ ਕੋਲੋਂ ਮੈਂ ਪਰਨਾ ਮੰਗਿਆ, ਮੈਂ ਪਰਨਾ ਸਿੱਟਿਆ, ਪਰ ਪਰਨਾ ਛੋਟਾ ਸੀਗਾ, ਉਹ ਉੱਥੇ ਤੱਕ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਕਤ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਪਿੰਡ ਦੇ ਕਿਸੇ ਵਿਅਕਤੀ ਨੇ ਉਸ ਦੇ ਭਰਾ ਦੇ ਨਾਂ ਤੇ ਲੋਨ ਲੈ ਕੇ ਆਪ ਹੀ ਰੱਖ ਲਿਆ ਸੀ, ਜਿਸ ਕਾਰਨ ਇਸੇ ਹੀ ਪਰੇਸ਼ਾਨੀ ਦੇ ਚੱਲਦਿਆਂ ਹੀ ਉਸ ਦੇ ਭਰਾ ਨੇ ਬਿਸਤ ਦੁਆਬ ਨਹਿਰ ਵਿੱਚ ਛਾਲ ਮਾਰ ਦਿੱਤੀ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ, ਪਿੰਡ ਪਾਂਸਟਾ ਜੀ।
ਜੀ, ਕੀ ਮਾਮਲਾ ਹੈ ਕੁਲਵਿੰਦਰ ਸਿੰਘ ਜੀ?
ਇਹ ਮੇਰੇ ਭਰਾ ਨੇ ਅੱਜ ਸਵੇਰੇ 8 ਕੁ ਵਜੇ ਨਹਿਰ 'ਚ ਛਾਲ ਮਾਰਤੀ।
ਜੀ।
ਉਹਦਾ ਸੋਢੀ ਦੇ ਨਾਲ ਕੋਈ ਲੈਣ ਦੇਣ ਸੀਗਾ ਪੈਸਿਆਂ ਦਾ।
ਜੀ।
ਸੋਢੀ ਨੇ ਪੈਸੇ ਇਹਦੇ ਨਾਂ ਤੇ 5 ਲੱਖ 6 ਲੱਖ ਲੋਨ ਚੱਕ ਲਿਆ।
ਜੀ।
ਉਹ ਕਹਿੰਦਾ ਜੀ ਮੈਂ ਘਰ ਵਾਲੀ ਦਾ ਇਲਾਜ ਕਰਾ ਦਊਂਗਾ।
ਜੀ।
ਵੀ ਘਰ ਵਾਲੀ ਦਾ ਇਲਾਜ ਨਹੀਂ ਕਰਾਇਆ ਉਹਨੇ ਕੋਈ ਵੀ ਤੇ ਪੈਸੇ ਵੀ ਨਹੀਂ ਦਿੱਤਾ ਕੋਈ, ਤੇ 6 ਲੱਖ ਦੇ 6 ਲੱਖ ਉਹ ਗਬਨ ਕਰ ਗਿਆ।
ਜੀ।
ਤੇ ਇੱਕ ਗੱਡੀ ਉਹਦੇ ਨਾਂ ਤੇ ਉਹ ਕਰਾ ਲਈ ਫਾਈਨੈਂਸ।
ਜੀ।
ਉਹ ਗੱਡੀ ਵੀ ਨਹੀਂ ਹਜੇ ਤੱਕ ਦਿਖਾਲੀ ਸਾਨੂੰ, ਨਾ ਅਸੀਂ ਦੇਖੀ ਹੈ ਗੱਡੀ।
ਤੁਹਾਡੇ ਭਰਾ ਦਾ ਕੀ ਨਾਂ ਹੈ ਜੀ?
ਮੇਰੇ ਭਰਾ ਦਾ ਨਾਂ ਕੁਲਦੀਪ ਕੁਮਾਰ ਆ ਜੀ।
ਕੁਲਦੀਪ ਕੁਮਾਰ, ਤੇ ਲੋਨ ਵੀ ਲਿਆ ਗੱਡੀ ਤੇ?
ਲੋਨ ਤੇ ਲਿਆ, ਗੱਡੀ ਤੇ ਹੀ ਹੈਗਾ, ਪਤਾ ਨਹੀਂ ਕਿੱਦਾਂ ਲਿਆ ਲੋਨ, 6 ਲੱਖ ਦਾ ਲੋਨ ਆ।
ਜੀ।
ਉਹ 6 ਲੱਖ ਦਾ ਲੋਨ ਲੈ ਕੇ ਇਹਨੇ ਗਬਨ ਕਰ ਲਿਆ, ਪਤਾ ਨਹੀਂ ਹੁਣ ਕਿੱਦਾਂ ਕੀਤੀ ਕਿੱਦਾਂ ਨਹੀਂ।
ਜੀ।
ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਸੀਗਾ ਪਹਿਲਾਂ। ਉਹ ਤਾਂ ਬੈਂਕ ਵਾਲੇ ਘਰ ਆਏ ਜਦੋਂ 20-25 ਬੰਦੇ।
ਜੀ। ਕਿੱਦਣ ਆਏ ਜੀ ਬੈਂਕ ਵਾਲੇ?
ਉਹ ਤਕਰੀਬਨ ਮਹੀਨਾ ਹੀ ਹੋ ਗਿਆ ਜੀ, ਤੇ ਨਾ ਕੋਈ ਪੈਸਾ ਦਿੱਤਾ ਤੇ ਨਾ ਕੋਈ ਇਹਨੂੰ ਇਲਾਜ ਕਰਾਇਆ ਉਹਦਾ।
ਤੇ ਘਰ ਵਾਲੀ ਨੂੰ ਕੀ ਗੱਲ ਹੈ ਜੀ ਜਿਹਦਾ ਇਲਾਜ
ਘਰ ਵਾਲੀ ਨੂੰ ਇਹਨੇ ਹੀ ਦੱਸਿਆ ਵੀ ਕਹਿੰਦਾ ਕੈਂਸਰ ਵਾ, ਜਦ ਕਿ ਰਿਪੋਰਟਾਂ ਨੋਰਮਲ ਆਈਆਂ ਆ, ਬਾਕੀ ਜਿਹੜੀਆਂ ਇਹਨਾਂ ਨੇ ਕਰਾਈਆਂ ਸੀ ਆਪ, ਉਹਨਾਂ 'ਚ ਕੋਈ ਕੈਂਸਰ ਨਹੀਂ ਆਇਆ।
ਕੀ ਨਾ ਘਰ ਵਾਲੀ ਦਾ ਕੀ ਨਾਂ ਜੀ ਉਹਨਾਂ ਦੀ?
ਸੀਮਾ।
ਤੁਸੀਂ ਇਸ ਕੇਸ ਬਾਰੇ ਵੀ ਸਾਡੇ ਨਾਲ ਆ ਜਿਹੜੇ
ਹਾਂਜੀ, ਮੈਂ ਪੁਲਿਸ ਗਿਆ ਸੀਗਾ ਪਹਿਲਾਂ, ਮੈਂ ਪਰਚਾ ਦੇ ਕੇ ਆਇਆ ਸੀਗਾ।
ਜੀ।
ਉਹਨਾਂ ਨੇ ਪਰਚਾ ਲੈ ਕੇ ਰੱਖ ਲਿਆ ਤੇ ਉਹਨਾਂ ਨੇ ਮੁੜ ਕੇ ਸੱਦਿਆ ਸੀਗਾ ਇੱਕ ਦੋ ਵਾਰੀ ਉਹਨੂੰ।
ਜੀ।
ਉਹ ਟਾਈਮ ਲੈ ਕੇ ਜਾਂਦਾ ਰਿਹਾ, ਮੈਂ ਸੋਮਵਾਰ ਆ ਜਾਊਂ, ਮੈਂ ਮੰਗਲਵਾਰ ਆ ਜਾਊਂ, ਗੱਡੀ ਲੈ ਕੇ ਆਊਂਗਾ।
ਜੀ।
ਉਹ ਬੈਠੇ ਆ ਬੈਂਕ ਵਾਲਿਆਂ ਕੋਲ, ਫੈਸਲਾ ਕਰੂਗੇ ਉਹ।
ਜੀ।
ਮੈਂ ਕਿਹਾ ਜੀ ਠੀਕ ਆ, ਜਿੱਦਾਂ ਤੁਸੀਂ ਕਰਨੀ ਕਰ ਲਓ।
ਜੀ।
ਇਹਨਾਂ ਨੇ ਭੇਜਤਾ, ਉਹ ਮੁੜ ਕੇ ਆਇਆ ਨਹੀਂ।
ਜੀ।
ਫਿਰ ਮੈਂ ਐਸਪੀ ਦੇ ਦਰਖਾਸਤ ਦਿੱਤੀ ਨੂੰ ਹੁਣ ਹਫਤਾ ਹੋ ਗਿਆ ਸੋਮਵਾਰ ਦੀ।
ਜੀ।
ਸੋਮਵਾਰ ਤੋਂ ਦਰਖਾਸਤ ਦਿੱਤੀ ਨੂੰ ਇਹਨਾਂ ਕੋਲ ਮਾਰਕ ਹੋ ਕੇ ਰਾਵਲਪਿੰਡੀ ਆ ਗਈ ਮੰਗਲਵਾਰੀ।
ਜੀ।
ਤੇ ਉਦਣ ਹੀ ਇਹਨਾਂ ਕੋਲ ਆ ਗਈ ਪਾਂਸਟੇ।
ਠੀਕ ਹੈ ਜੀ।
ਪਾਂਸਟੇ ਵਾਲਿਆਂ ਨੇ ਸੱਦਿਆ ਸੀ ਮੈਨੂੰ, ਮੈਨੂੰ ਕਹਿੰਦਾ ਵੀ ਕਿੱਦਾਂ ਆਇਆ ਵੀ, ਮੈਂ ਕਿਹਾ ਵੀ ਤੁਸੀਂ ਦੇਖੋ ਹੁਣ ਸੱਦੋ ਉਹਨੂੰ ਵੀ ਜੋ ਵੀ ਆ ਗੱਲਬਾਤ ਕਰੋ, ਸਾਨੂੰ ਤਾਂ ਗੱਡੀ ਦਾ ਮਤਲਬ ਆ, ਗੱਡੀ ਪਹੁੰਚਾ ਦੇਵੇ ਇੱਥੇ।
ਜੀ। ਜੀ।
ਤੇ ਅਸੀਂ ਗੱਡੀ ਬੈਂਕ ਵਾਲਿਆਂ ਨੂੰ ਦਈਏ ਤੇ ਅਸੀਂ ਸੁਰਖਰੂ ਹੋਈਏ।
ਠੀਕ ਹੈ।
ਇਹਨਾਂ ਨੇ ਕੋਈ ਗੱਡੀ ਨਹੀਂ ਵਾਪਸ ਮੰਗਾਈ ਤੇ ਨਾ ਉਹ ਸੱਦਿਆ ਹੀ ਉਹਨੂੰ।
ਤੇ ਅੱਜ ਸਵੇਰੇ ਕਿੰਨੇ ਵਜੇ ਇਹ ਨਹਿਰ 'ਚ ਛਾਲ ਮਾਰੀ ਹੈ ਜੀ?
ਉਹਨੇ 8 ਵਜੇ ਸਵੇਰੇ ਨਹਿਰ 'ਚ ਛਾਲ ਮਾਰਤੀ।
ਕਿੱਦਾਂ ਹੁਣ ਕੋਈ ਬੋਡੀ ਜਾਂ ਕਿੱਦਾਂ ਜੀ?
ਨਹੀਂ, ਹਜੇ ਬੋਡੀ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਤੇ ਮੌਕੇ ਤੇ ਪੁਲਿਸ ਪਹੁੰਚੀ ਆ ਜੀ?
ਮੌਕੇ ਤੇ ਪੁਲਿਸ ਪਹੁੰਚੀ ਹੈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਉਸ ਬੰਦੇ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਘਪਲੇ ਕੀਤੇ, ਸਾਡੇ ਨਾਲ ਜ਼ਿਆਦਾ ਕਰਤਾ।
ਜੀ।
ਹੁਣ ਸਾਡਾ ਇੱਕ ਪਰਿਵਾਰ 'ਚੋਂ ਮੈਂਬਰ ਚਲਾ ਗਿਆ, ਇੱਕ ਉਹਨਾਂ ਨੇ ਉੱਦਾਂ ਪੈਸੇ ਖਾਧੇ ਜਿਹੜੇ ਉਹਨੇ ਹਜੇ ਤੱਕ ਸੁਣਵਾਈ ਨਹੀਂ ਕੀਤੀ, ਉਹ ਤਾਂ ਬੜੇ ਟੌਰ ਨਾਲ ਘੁੰਮ ਰਿਹਾ।
ਜੀ।
ਉਧਰ ਇਸ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਰਾਵਲਪਿੰਡੀ ਦੇ ਐਸਐਚਓ ਮਨਜੀਤ ਸਿੰਘ ਅਤੇ sub inspector Gursharan Singh police party ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਤੁਰੰਤ ਹੀ ਨਹਿਰੀ ਵਿਭਾਗ ਨੂੰ ਸੂਚਿਤ ਕਰਕੇ ਪਾਣੀ ਨੂੰ ਬੰਦ ਕਰਵਾਇਆ ਤੇ ਛਾਲ ਮਾਰਨ ਵਾਲੇ ਨੌਜਵਾਨ ਦੀ ਭਾਲ ਤੇਜ਼ ਕਰ ਦਿੱਤੀ। ਆਖਰੀ ਖਬਰਾਂ ਲਿਖੇ ਜਾਣ ਤੱਕ ਉਕਤ ਵਿਅਕਤੀ ਦੀ ਨਹਿਰ ਵਿੱਚੋਂ ਭਾਲ ਕੀਤੀ ਜਾ ਰਹੀ ਸੀ।
ਅੱਜ ਸਵੇਰੇ ਚੌਂਕੀ ਇੰਚਾਰਜ ਨੇ ਇਨਫੋਰਮੇਸ਼ਨ ਦਿੱਤੀ ਸੀਗੀ ਵੀ ਇੱਕ ਜਿਹੜਾ ਕੁਲਦੀਪ ਕੁਮਾਰ ਸਨ of Harbhajan ਚੰਦ ਆ, ਪਾਸਟ ਪਿੰਡ ਦਾ ਰਹਿਣ ਵਾਲਾ ਤੇ ਨਾਲ ਲੱਗਦੀ ਜਿਹੜੀ ਇੱਥੇ ਨਹਿਰ ਜਾਂਦੀ ਆ, ਉਹਦੇ ਵਿੱਚ ਕਰੀਬ 8 ਵਜੇ ਉਹਨੇ ਜਿਹੜੀ ਛਾਲ ਮਾਰੀ ਆ।
ਜੀ। ਜੀ। ਜੀ।
ਜਿਸ ਸੰਬੰਧੀ ਉਹਦੇ ਜਿਹੜੇ ਮੌਕੇ 'ਤੇ ਜਿਹੜਾ ਉਹਦਾ ਸੀਗਾ ਭਤੀਜਾ ਚਰਨਜੀਤ ਸਿੰਘ ਸਨ of Kulwinder Singh, ਉਹਨੇ ਮੌਕਾ ਦੇਖਿਆ ਸੀ। ਮੌਕੇ 'ਤੇ ਹੀ ਉਹਨੇ ਬਚਾਉਣ ਦੀ ਕੋਸ਼ਿਸ਼ ਕੀਤੀ ਪਹਿਲਾਂ, ਕਹਿੰਦੇ ਦੱਸਦੇ ਆ, ਤੇ ਪਰ ਨਹੀਂ, ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਤੋਂ ਬਾਅਦ ਜਿਹੜੀ ਉਹ ਲਾਸ਼ ਜਿਹੜੀ ਹੈ ਨਹਿਰ 'ਚ ਰੁੜ ਗਈ, ਜਿਸ ਦੀ ਭਾਲ ਲਈ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ।
ਜੀ।
ਗੋਤਾਖੋਰ ਵੀ ਮਦਦ ਉਹਨਾਂ ਨਾਲ ਤੇ ਪਿੱਛੋਂ ਜਿਹੜੀ ਨਹਿਰੀ ਵਿਭਾਗ ਆ ਉਹ ਪਾਣੀ ਪਿੱਛੋਂ ਘੱਟ ਕਰ ਲਈ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਪਾਣੀ ਘੱਟ ਕਰੋ ਤਾਂ ਜੋ ਜਿਹੜੀ ਇਹਦੀ ਲਾਸ਼ ਜਿਹੜੀ ਮਿਲ ਸਕੇ।
ਜੀ। ਜੀ। ਜੀ ਸਰ, ਕਾਰਨਾਂ ਦਾ ਪਤਾ ਲੱਗਾ ਜੀ, ਕੀ ਕਾਰਨ ਸੀਗਾ ਇਹ ਜੀ?
ਅਜੇ ਸਾਨੂੰ ਜਿਹੜੇ ਕੋਈ ਸਟੇਟਮੈਂਟ ਨਹੀਂ ਦਿੱਤੀ ਮਦਈ ਪਰਿਵਾਰ ਨੇ, ਜਿੱਦਾਂ ਦੀ ਸਟੇਟਮੈਂਟ ਦੇਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ। ਤੇ ਸ਼ਾਦੀਸ਼ੁਦਾ ਹੈ ਜੀ ਇਹ ਲੜਕਾ ਜੀ?
ਹਾਂਜੀ, ਦੱਸਣ ਸ਼ਾਦੀਸ਼ੁਦਾ।
ਕੋਈ ਬੱਚੇ ਵੀ ਹੈ ਇਹਦੇ?
ਨਹੀਂ ਪਤਾ ਕਰਦੇ ਜੀ, ਇਹਦੀ ਵਾਈਫ ਵੀ ਜਿਹੜੀ ਅਜੇ ਕਿਤੇ ਗਈ ਸੀ ਰਿਸ਼ਤੇਦਾਰੀ 'ਚ, ਉਹਦੇ ਆਉਣ 'ਤੇ ਫਿਰ ਜੋ ਵੀ ਬਿਆਨ ਦੇਣਗੇ।
ਜੀ।
ਸੋਢੀ ਲਾਲ ਬਾਰੇ ਜਿੱਥੇ ਇਲਜ਼ਾਮ ਆ ਰਿਹਾ ਉਹਨਾਂ ਵੱਲੋਂ, ਫੈਮਿਲੀ ਵੱਲੋਂ, ਉਹਦੇ ਬਾਰੇ ਕੁਝ ਤੁਹਾਨੂੰ ਪਤਾ?
ਨਹੀਂ, ਅਜੇ ਜੋ ਵੀ ਬਿਆਨ ਦੇਣਗੇ ਉਸ ਹਿਸਾਬ ਨਾਲ ਫਿਰ ਦੇਖਾਂਗੇ। ਇਨਵੈਸਟੀਗੇਸ਼ਨ ਜੋ ਵੀ ਹੋਊਗੀ, ਜੋ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਹਿਸਾਬ।